ਅੱਜ ਫਿਲੌਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਬੀਜੇਪੀ ਦੀ ਹਨੇਰੀ ਦੇਖ ਕੇ ਵਿਰੋਧੀ ਧਿਰਾਂ ਦੀ ਨੀਂਦ ਉੱਡ ਗਈ। ਇਹਨਾਂ ਮੀਟਿੰਗਾਂ ਦੀ ਅਗਵਾਈ ਵਿਜੇ ਰੂਪਾਨੀ, ਸਾਬਕਾ ਗੁਜਰਾਤ ਮੁੱਖ ਮੰਤਰੀ, ਪੰਜਾਬ ਐਸਸੀ ਮੋਰਚਾ ਦੇ ਪ੍ਰਧਾਨ ਲੱਦੜ, ਉਮੀਦਵਾਰ ਸੁਸ਼ੀਲ ਰਿੰਕੂ, ਕਰਮਜੀਤ ਚੌਧਰੀ, ਜ਼ਿਲ੍ਹਾ ਪ੍ਰਧਾਨ ਰਣਜੀਤ, ਫਿਲੌਰ ਤੋਂ ਖਾਸ ਮਨੋਜ ਕੁਮਾਰ, ਧਰਮਵੀਰ ਸਿੰਘ ਦੀ ਰਿਪੋਰਟ।
ਦੀ ਸਰਕਾਰ ਨੇ ਲੋਕ ਸਭਾ ਦੇ ਵਿੱਚੋਂ ਠੀਕ ਕੀਤੀ ਜਾ ਕੇ। ਸਾਰੀ ਦੁਨੀਆ ਨੂੰ ਪਤਾ ਹੈ ਕਿ ਸੰਵਿਧਾਨ ਦੇ ਨਾਲ ਛੇੜਛਾੜ ਜਿਹੜੀ ਕੋਈ ਦਲਿਤ ਬਰਦਾਸ਼ਤ ਨਹੀਂ ਕਰੇਗਾ ਤੇ ਨਾ ਕਿਸੇ ਸਰਕਾਰ ਦੀ ਮਨਸ਼ਾ ਹੈ, ਨਾ ਕਿਸੇ ਦੀ ਇੰਨੀ ਹਿੰਮਤ ਹੈ ਕਿ ਬਾਬਾ ਸਾਹਿਬ ਦਾ ਸੰਵਿਧਾਨ ਦੇ ਨਾਲ ਛੇੜਛਾੜ ਹੋ ਸਕੇ। ਇੰਨੇ ਸਰਕਾਰਾਂ ਆਈਆਂ, ਇੰਨੀਆਂ ਗਈਆਂ। ਅੱਜ ਇੱਥੇ ਬਾਬਾ ਸਾਹਿਬ ਦੀ ਮੈਂ ਗੱਲ ਕਰਨ ਲੱਗਾ ਕਿ ਜਦੋਂ ਬਾਬਾ ਸਾਹਿਬ ਇਸ ਦੁਨੀਆ ਦੇ ਉੱਤੇ ਸਨ ਤਾਂ ਇਹੀ ਕਾਂਗਰਸ ਪਾਰਟੀ ਸੀਗੀ ਜਿਹਦਾ ਉਹਨਾਂ ਨੇ ਬਾਈਕਾਟ ਕਰਕੇ, ਕਾਂਗਰਸ ਪਾਰਟੀ ਤੋਂ ਅਸਤੀਫਾ ਦੇ ਕੇ ਆਪਣਾ ਵੱਖਰਾ ਦਲ ਬਣਾਇਆ ਸੀ। ਔਰ ਉਹਨਾਂ ਨੇ ਗੱਲ ਕਹੀ ਸੀ ਕਿ ਇਹ ਜਿਹੜੀ ਕਾਂਗਰਸ ਹੈ, ਇਹ ਦੇਸ਼ ਦੇ ਜਿਹੜੇ ਦਲਿਤ ਹੈ, ਉਹਨਾਂ ਦਲਿਤਾਂ ਦੇ ਹੱਕ ਮਾਰ ਰਹੀ ਹੈ, ਇਸ ਕਰਕੇ ਮੈਂ ਇਸ ਪਾਰਟੀ ਦਾ ਹਿੱਸਾ ਨਹੀਂ ਰਹਿਣਾ ਚਾਹੁੰਦਾ। ਇਹ ਬਾਬਾ ਸਾਹਿਬ ਦੀ ਕਹਿਣੀ ਹੈ।